Jeevan Jach ਚੈਨਲ ਵਿੱਚ ਸਾਰੇ ਪਾਠਕਾਂ ਦਾ ਨਿੱਘਾ ਸਵਾਗਤ। ਅੱਜ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਪਿਆਰੀ ਕਹਾਣੀ ਲੈ ਕੇ। ਚੜ੍ਹਦੀ ਜਵਾਨੀ ਦੀ ਦਹਿਲੀਜ਼ ਤੇ ਪੈਰ ਧਰਦੀਆਂ ਇੱਕੋ ਜਿੱਡੀਆਂ ਤਿੰਨ ਧੀਆਂ। ਉਹ ਨਿੱਤ ਸਵੇਰੇ ਉਚੇਚਾ ਕੱਲੀ-ਕੱਲੀ ਨੂੰ ਮਗਰ ਬਿਠਾ ਉਸ ਢਾਬੇ ਕੋਲੋਂ ਦੀ ਅਗਾਂਹ ਲੰਘ ਸਕੂਲੇ ਛੱਡ ਕੇ ਆਉਂਦਾ ਤੇ ਫਿਰ ਕੰਮ ਤੋਂ ਛੁੱਟੀ ਲੈ ਕੇ ਤਿੰਨਾਂ ਨੂੰ ਵਾਪਸ ਘਰੇ ਵੀ ਲੈ ਕੇ ਆਉਂਦਾ। ਢਾਬੇ ਤੇ ਹਰ ਵੇਲੇ ਬੈਠੀ ਰਹਿੰਦੀ ਤਾਸ਼ ਖੇਡਦੀ ਢਾਣੀ, ਕੁੰਡੀਆਂ ਮੁੱਛਾਂ ਨੂੰ ਵੱਟ ਚਾੜ੍ਹਦੇ ਰਹਿੰਦੇ ਤੇ ਮਾਲਕ ਦੀਆਂ ਚੋਰ ਅੱਖਾਂ ਨਾਲ ਤੱਕਦੀਆਂ ਹੋਈਆਂ ਜ਼ਹਿਰੀ ਨਜ਼ਰਾਂ। ਕਈ ਵਾਰ ਖੁਦ ਨਾਲ ਗਿਲਾ ਕਰਦਾ, ਕਿੰਨਾ ਜ਼ਰੂਰੀ ਹੁੰਦਾ ਇਸ ਵੇਲੇ ਧੀਆਂ ਦੇ ਕੋਲ ਉਹਨਾਂ ਦੀ ਮਾਂ ਦਾ ਹੋਣਾ। ਮਾਵਾਂ ਧੀਆਂ ਦੇ ਲੱਖ ਓਹਲੇ, ਸਲਾਹਾਂ, ਨਸੀਹਤਾਂ ਤੇ ਦਲਾਸੇ, ਪਤਾ ਨਹੀਂ ਇੰਜ ਕਿਉਂ ਹੁੰਦਾ ਹੈ। ਕਈ ਵਾਰ ਉਸ ਦਾ ਜੀਅ ਕਰਦਾ ਕਿ ਧੀਆਂ ਦੇ ਵਜੂਦ ਨੂੰ ਚੀਰਦੀਆਂ ਹੋਈਆਂ ਜ਼ਮਾਨੇ ਦੀਆਂ ਸਾਰੀਆਂ ਮੈਲੀਆਂ ਨਜ਼ਰਾਂ ਨੂੰ ਤੱਤੀਆਂ ਸਲਾਈਆਂ ਨਾਲ ਦਾਗ ਦੇਵੇ। ਪਰ ਫਿਰ ਇਹ ਸੋਚ ਸਬਰ ਦਾ ਘੁੱਟ ਭਰ ਲੈਂਦਾ ਕਿ ਜੇ ਉਸ ਨੂੰ ਹੀ ਕੁਝ ਹੋ ਗਿਆ ਤਾਂ ਮਗਰੋਂ ਇਹਨਾਂ ਦੀ ਸਾਰ ਲੈਣ ਵਾਲਾ ਕੌਣ ਹੋਊ? ਫਿਰ ਇੱਕ ਦਿਨ ਉਸਨੇ ਮਹਿਸੂਸ ਕੀਤਾ, ਹੁਣ ਉਸ ਢਾਬੇ ਤੇ ਮਹਿਫਲਾਂ ਲੱਗਣੀਆਂ ਥੋੜ੍ਹੀਆਂ ਘੱਟ ਹੋ ਗਈਆਂ ਨੇ। ਨਾ ਹੀ ਕੋਈ ਅਸ਼ਲੀਲ ਟਿੱਪਣੀ ਹੁੰਦੀ ਹੈ ਤੇ ਨਾ ਹੀ ਕੋਈ ਛੇੜਖਾਨੀ। ਹੁਣ ਮੁੱਛਾਂ ਨੂੰ ਵੱਟ ਚਾੜ੍ਹਨ ਵਾਲਾ ਮਾਲਕ ਵੀ ਹਮੇਸ਼ਾ ਧੌਣ ਨੀਵੀਂ ਕਰ ਆਪਣੇ ਧਿਆਨ ਕੰਮ ਵਿੱਚ ਲੱਗਿਆ ਰਹਿੰਦਾ। ਇੱਕ ਦਿਨ ਕੋਲੋਂ ਲੰਘਦੇ ਬਹਾਨੇ ਨਾਲ ਖਲੋ ਗਿਆ ਤੇ ਗੱਲ ਛੇੜ ਲਈ, ਪਹਿਲਾਂ ਇੱਥੇ ਅਕਸਰ ਹੀ ਲੱਗਦੀਆਂ ਮਹਿਫਲਾਂ ਇੱਕਦਮ ਕਿੱਦਾਂ ਬੰਦ ਹੋ ਗਈਆਂ ਤੇ ਨਾਲੇ ਉਸ ਦੀ ਤੱਕਣੀ ਵਿੱਚ ਵੀ ਐਡਾ ਵੱਡਾ ਫਰਕ ਕਿੰਜ ਆ ਗਿਆ? ਅੱਗੋਂ ਸ਼ਰਮਿੰਦਾ ਜਿਹਾ ਹੁੰਦਾ ਹੋਇਆ ਧੌਣ ਨੀਵੀਂ ਕਰ ਕੰਮੀਂ ਲੱਗਾ ਰਿਹਾ ਤੇ ਫਿਰ ਹੌਲੀ ਜਿਹੀ ਇੰਨਾ ਆਖ ਚੁੱਪ ਕਰ ਗਿਆ ਕਿ ਕੁਝ ਦਿਨ ਪਹਿਲਾਂ ਮੇਰੇ ਘਰ ਇੱਕ ਧੀ ਨੇ ਜਨਮ ਲਿਆ। ਮਗਰੋਂ ਪਸਰ ਗਈ ਇੱਕ ਸਦੀਵੀ ਜਿਹੀ ਚੁੱਪ। ਅੰਦਰੋਂ ਕਈ ਸਵਾਲ ਉੱਭਰ ਕੇ ਸਾਹਮਣੇ ਆਣ ਖਲੋਤੇ। ਪਤਾ ਨਹੀਂ ਆਪਣੇ ਕੀਤੇ ਤੇ ਪਛਤਾ ਰਿਹਾ ਸੀ ਕਿ ਉਸਨੇ ਭਵਿੱਖ ਵਿੱਚ ਆਪਣੀ ਧੀ ਦੇ ਸਕੂਲ ਕਾਲਜ ਜਾਣ ਵਾਲੇ ਸਮੇਂ ਦੀ ਤਿਆਰੀ ਹੁਣ ਤੋਂ ਹੀ ਆਰੰਭ ਛੱਡੀ ਸੀ। ਸ਼ੁਕਰੀਆ ਜੀ।